ਹੁਣ ਤੈਨੂੰ ਮੈਂ ਇੱਕ ਨਵੀਂ ਗੱਲ ਦੱਸਣ ਲੱਗਿਆ, ਜਿਹੜੀ ਕੁੰਭ ਰਾਸ਼ੀ ਆ, ਇਹ ਜਿਹਨਾਂ ਜਿਹੜੇ ਸ਼ਨੀ ਦੇਵ ਦੀਆਂ ਮਤਲਬ ਚਾਰ ਰਾਸ਼ੀਆਂ ਨੇ, ਜਿਵੇਂ ਹੈਗੀਆਂ ਤਾਂ ਇਹ ਵਿਸ਼ਨੂੰ ਭਗਵਾਨ ਦੀਆਂ, ਪਰ ਇਹਨਾਂ ਦੇ ਵਿੱਚ ਮੇਨ ਕੁੰਭ ਰਾਸ਼ੀ ਰਹਿਣੀ ਆ, ਤੁਲਾ, ਮਕਰ, ਮੇਸ਼, ਬ੍ਰਿਖ,
ਮੇਸ਼, ਹਾਂ, ਪੰਜ ਹੋ ਗਈਆਂ ਫਿਰ।
ਪੰਜ ਹੋ ਗਈਆਂ, ਇੱਕ ਮਿਥੁਨ।
ਮਿਥੁਨ ਛੇ।
ਕਿਉਂਕਿ ਤਿੰਨ ਤਾਂ ਦੂਜੀਆਂ ਨੇ ਕਿ ਨਾ, ਜਿਹੜੀ ਮੇਸ਼ ਆ ਇਹ ਵੀ ਵਿਸ਼ਨੂੰ ਭਗਵਾਨ ਦੀ ਆ, ਸ਼ਨੀ ਦੇਵ ਦੀ ਨਹੀਂ ਹੈਗੀ। ਬ੍ਰਿਖ ਆ, ਇਹ ਵੀ ਸ਼ਨੀ ਦੇਵ ਦੀ ਨਹੀਂ ਹੈਗੀ।
ਠੀਕ ਹੈ।
ਜਿਹੜੀ ਮਿਥੁਨ ਆ ਉਹ ਵੀ ਸ਼ਨੀ ਦੇਵ ਦੀ ਨਹੀਂ ਹੈਗੀ। ਬਾਕੀ ਚਾਰ ਰਾਸ਼ੀਆਂ ਨੇ ਜਿਹੜੀਆਂ ਉਹ ਹੈਗੀਆਂ ਸ਼ਨੀ ਦੇਵ ਦੀਆਂ।
ਠੀਕ ਹੈ।
ਤੇ ਇਹ ਇੰਨਾ ਪ੍ਰਭਾਵਸ਼ਾਲੀ ਬਣੂ ਕੁੰਭ ਆ ਜਿਹੜੀ ਗੱਗਾ ਤੇ ਸੱਸਾ।
ਜਿਹੜੀ ਐਸ ਵਾਲੀ ਰਾਸ਼ੀ ਹੁੰਦੀ ਆ ਉਹਦਾ ਤਾਂ ਪਹਿਲਾਂ ਹੀ ਸਟਰੋਂਗ ਹੁੰਦਾ ਤਕਰੀਬਨ, ਉਹਨੂੰ ਕਦੇ ਹੀ ਹੁੰਦੀ ਆ। ਉਹਨਾਂ ਦੀ ਮੈਮਰੀ ਪਾਵਰ ਵੀ ਆਮ ਨਾਲੋਂ ਵੱਧ ਹੁੰਦੀ ਆ।
ਨਹੀਂ ਨਹੀਂ, ਉਹ ਹੁੰਦੀਆਂ ਨੇ, ਮੈਂ ਮੰਨਦਾ ਤੇਰੀ ਗੱਲ ਰਾਸ਼ੀ।
ਹਾਂ ਹਾਂ,
ਬਾਕੀ ਕੁੰਭ ਦੇ ਜਿਹੜੀ ਰਾਸ਼ੀ ਆ, ਕੁੰਭ ਦਾ ਮਤਲਬ ਪਾਣੀ ਹੁੰਦਾ, ਇਹ ਬਹੁਤ ਬੜਾ ਗਿਆਨੀ ਵੀ ਹੁੰਦਾ, ਸਮਝਦਾਰ ਹੁੰਦਾ।
ਬਿਲਕੁਲ ਹੁੰਦਾ,
ਤੇ ਐਸ ਵਾਲਾ ਐਸ ਵਾਲਾ ਕੁੰਭ ਨਾਲੋਂ ਥੋੜਾ ਸਟੈਂਡਰਡ ਦਾ ਹੁੰਦਾ ਕਹਿ ਲਾ।
ਹੂੰ ਹਾਂ, ਐਸ ਵਾਲੇ ਜੋ ਸਟੱਡਣ ਹੁੰਦਾ ਹੁੰਦਾ ਹੀ ਹੈ। ਜੇ ਜਿਹੜਾ ਬੰਦੇ ਦਾ ਨਾਮ, ਮੈਂ ਇਹ ਖਾਸ ਕਰਕੇ ਚੀਜ਼ ਦੇਖੀ ਹੈ, ਜਿਹਦਾ ਨਾਮ ਐਸ ਤੋਂ ਸ਼ੁਰੂ ਹੁੰਦਾ ਉਹਦਾ ਤਕਰੀਬਨ ਵਧੀਆ ਹੀ ਹੈ।
ਹਾਂ, ਫਿਰ ਜਿਵੇਂ ਮਕਰ ਆ, ਇਹ ਵੀ ਸ਼ਨੀ ਦੇਵ ਦੀ ਆ, ਠੀਕ ਆ।
ਹੂੰ ਇਹ ਕਿਹੜੇ ਕਿਹੜੇ ਅਕਸ਼ਰ ਦੀ ਹੈ?
ਮਕਰ ਜੱਜੇ ਵਾਲੀ,
ਜੱਜੇ ਵਾਲੀ। ਅੱਛਾ, ਜੱਜਾ ਹੋਰ
ਇਹ ਵੀ ਟੌਪ ਤੇ ਜਾਣੀ ਆ। ਤੇ ਤੁਲਾ,
ਤੁਲਾ ਕਿਹੜੀ ਹੋ ਗਈ? ਰਾਰੇ ਵਾਲੀ।
ਰਾਰਾ ਤੱਤਾ, ਇਹ ਇਹਦਾ ਵੀ ਸਮਾਂ ਬਦਲੂ, ਕਿਉਂਕਿ ਸ਼ਨੀ ਦੇਵ ਦੀ ਹੈਗਾ ਨਾ। ਇਹ ਸਾਢੇ ਸੱਤੀ ਉਤਰੀ ਆ ਬਾਈ ਇਹਨਾਂ ਤੋਂ, ਕੁੰਭ ਰਾਸ਼ੀ ਤੋਂ, ਗਿਆਰਵੀਂ ਰਾਸ਼ੀ ਤੋਂ।
ਅੱਛਾ, ਗਿਆਰਵੀਂ ਕੁੰਭ ਤੋਂ ਸਾਢ ਸਤੀ ਉਤਰੀ ਹੈ ਹੁਣ।
ਹਾਂ, ਮੇਨ ਚ ਚਲੇ ਗਈ।
ਅੱਛਾ।
ਜਿਹੜੇ ਸ਼ਨੀ ਦੇਵ ਨੇ, ਇਹਨਾਂ ਨੇ ਪਤਾ ਬੰਦੇ ਨੂੰ ਇੱਕ ਕਹਿ ਲਓ, ਜਿਵੇਂ ਆਪਾਂ ਪਹਿਲਾਂ ਵੀ ਕਹਿਣਾ ਹੁੰਦਾ ਬਾਈ ਮੈਂ, ਸੋ ਮਿੱਟੀ ਤੋਂ ਸੋਨਾ ਬਣਾਉਂਦੇ ਨੇ।
ਹੂੰ
ਕਿਵੇਂ ਬਣਾਉਂਦੇ ਨੇ? ਉਹਨੂੰ ਅਹਿਸਾਸ ਦਿਵਾਉਂਦੇ ਨੇ ਵੀ ਕਦੇ ਤੂੰ ਕਿਸੇ ਉੱਤੇ ਮਤਲਬ ਦਰੈਂਤ ਨਾ ਰੱਖਿਆ।
ਨਹੀਂ, ਉਹ ਤਾਂ ਉਹਨਾਂ ਨੇ ਦੱਸਿਆ ਵੀ ਹੈ, ਜਦੋਂ ਪਹਿਲਾਂ ਸ਼ਿਵ ਨਾਲ ਹੋਇਆ ਸੀ ਇਹਨਾਂ ਦਾ, ਸ਼ਨੀ ਦੇਵ ਦਾ, ਤੇ ਉਹਨੇ ਕਿਹਾ ਸੀਗਾ ਵੀ ਮੈਂ ਤੁਹਾਡੇ ਤੇ ਆਉਣਾ ਹੁਣ। ਉਹ ਕਹਿੰਦੇ ਵੀ ਤੂੰ ਭਾਈ ਮੇਰੇ ਤੇ ਆ ਨਹੀਂ ਸਕਦਾ। ਤੇ ਉਹਨਾਂ ਨੇ ਕੀ ਕਰਿਆ ਵੀ ਭਾਈ ਮੇਰੇ ਤੇ ਆਉਣਾ, ਉਹਨਾਂ ਨੇ ਹਾਥੀ ਬਣ ਕੇ ਆਪਣਾ ਖਾਣਾ ਪੀਣਾ ਸ਼ੁਰੂ ਕਰਤਾ, ਜੰਗਲ 'ਚ ਘੁੰਮਣਾ ਸ਼ੁਰੂ ਕਰਤਾ। ਜਦ ਸਾਰੀ ਦਿਹਾੜੀ ਲੰਘ ਗਈ, ਫੇਰ ਉਹਨਾਂ ਨੇ ਭੋਲੇਨਾਥ ਨੇ ਉਹਨੂੰ ਕੁਐਸਚਨ ਕੀਤਾ ਜਾ ਕੇ ਵੀ ਭਾਈ ਤੁਸੀਂ ਤਾਂ ਕਹਿੰਦੇ ਮੇਰੇ ਤੇ ਤੂੰ ਤਾਂ ਮੈਨੂੰ ਲੱਭ ਵੀ ਨਹੀਂ ਸਕਿਆ, ਵੀ ਭਾਈ ਤੂੰ ਮੈਨੂੰ ਲੱਭ ਹੀ ਨਹੀਂ ਸਕਿਆ। ਉਹ ਕਹਿੰਦਾ ਲੱਭਣ ਦੀ ਕੀ ਗੱਲ ਆ, ਵੀ ਇਹ ਤੁਸੀਂ ਦੇਖੋ ਵੀ ਮੇਰੇ ਕਾਰਨ ਤੁਹਾਨੂੰ ਸਾਰੀ ਦਿਹਾੜੀ ਹਾਥੀ ਬਣ ਕੇ ਚੁਗਣਾ ਪਿਆ।
ਇਹ ਬੜੀ ਗੱਲ ਆ। ਹੁਣ ਮੇਨ ਪਤਾ ਕੀ ਗੱਲ ਸੀ ਭਿੰਦਰਾ ਇਹਨਾਂ ਦੀ ਬਾਈ, ਭੋਲੇਨਾਥ ਨੇ ਜਦੋਂ ਚਾਰ ਯੁੱਗ ਬੈਠੇ ਰਹੇ, ਉਹ ਕਹਿੰਦੇ ਵੀ ਤੂੰ ਸਿਰ ਤੋਂ ਐਸਾ ਗ੍ਰਹਿ ਬਣਾਵਾਂਗੇ ਤੈਨੂੰ ਨੌ ਗ੍ਰਹਿਾਂ ਦਾ, ਵੀ ਤੂੰ ਸਿਰ ਤੋਂ ਚੱਲੇਗਾ, ਪੈਰਾਂ 'ਚ ਉਤਰੇਗਾ।
ਠੀਕ ਹੈ।
ਮਹਾਰਾਜ ਜੀ, ਸ਼ਨੀ ਮਹਾਰਾਜ ਜੀ ਕਹਿੰਦੇ ਵੀ ਵੀ ਗੁਰੂ ਜੀ ਆਪਾਂ ਤੁਹਾਡੇ ਤੇ ਜਮਾ ਕੇ ਦੇਖ ਲੈਂਦੇ ਹਾਂ। ਹੁਣ ਭੋਲੇਨਾਥ ਨੂੰ ਤਾਂ ਪਤਾ ਸੀ ਮੇਰਾ ਵਰ ਦਿੱਤਾ ਹੋਇਆ। ਉਹਨਾਂ ਨੂੰ ਫਿਰ ਉਹਨਾਂ ਨੇ ਕਿਹਾ ਵੀ ਉਹ ਬਣ ਕੇ ਤੇਰਾ ਝੋਟਾ ਕਹਿ ਲਾ ਚਾਹੇ ਕੁਛ ਵੀ, ਉਹਨਾਂ ਨੇ ਪਹਾੜ ਸਿਰ ਦਿੱਤਾ। ਮਹਾਰਾਜ ਜੀ ਉਹਨੂੰ ਲੱਭ ਕੇ ਕਹਿੰਦੇ ਵੀ ਬਾਹਰ ਆ ਜਾਓ ਮਹਾਰਾਜ, ਵੀ ਵੀ ਮੈਂ ਤਾਂ ਚੱਲ ਹਟਿਆ। ਉਹ ਕਹਿੰਦੇ ਕਿਵੇਂ? ਕਹਿੰਦੇ ਸਿਰ ਤੋਂ ਚੱਲਦਾ ਤੂੰ, ਸਿਰੇ ਪਹਾੜ 'ਚ ਫਸਾ ਲਿਆ, ਸਾਢ ਸੱਤੀ ਚੱਲ ਪਈ। ਏਦਾਂ ਹੈ ਵੀ ਸ਼ਨੀਦੇਵ ਇਹੋ ਜਿਹੇ ਨੇ, ਲੋਕਾਂ ਨੇ ਹਊਆ ਬਣਾਇਆ ਬਾਈ ਮੇਰੇ ਵਰਗਿਆਂ ਨੇ।
ਯਾਰ ਅਗਲਾ ਕਹਿੰਦਾ ਵੀ ਜੇ ਕੋਈ ਡਰੂਗਾ ਤਾਂ ਹੀ ਸਾਡਾ ਕੰਮ ਬਣੂਗਾ।
ਨਹੀਂ, ਪਰ ਸ਼ਨੀਦੇਵ ਨਹੀਂ ਵੀਰੇ ਡਰਾਉਣੇ ਵਾਲੇ, ਇਹ ਤਾਂ ਜ਼ਿੰਦਗੀ ਨੂੰ ਸੋਧਣੇ ਵਾਲੇ ਨੇ। ਆਪਣੇ ਕੋਲ ਕੋਈ ਵੀ ਪੰਡਤ ਹੋਵੇ ਹਨਾ, ਸ਼ਾਸਤਰੀ ਹੋਵੇ, ਉਹਦੇ ਨਾਲ ਆਪਾਂ ਵਿਚਾਰ ਧਾਰਾ ਕਰ ਸਕਦੇ ਹਾਂ ਵੀ ਸ਼ਨੀਦੇਵ ਕਰੂਰ ਨਹੀਂ ਹੈਗੇ।
ਹੂੰ
ਕਹਿੰਦੇ ਨੇ ਕਿ ਨਾ ਕਰੂਰ ਨੇ।
ਉਹ ਯਾਰ ਇਹਨਾਂ ਨੇ ਬਣਾਇਆ ਹੋਇਆ।
ਆਹ ਗੱਲ ਆ, ਆਪਣੇ ਪੈਸਾ ਬਣਾਉਣ ਵਾਸਤੇ ਵੀ ਅਸੀਂ ਕਰੀਏ ਇਹਨਾਂ ਦਾ ਪਾਠ ਪੂਜਾ, ਲੋਕਾਂ ਨੂੰ ਦੱਸਣਾ ਨੀ ਵੀ ਐਂ ਸ਼ਨੀਦੇਵ ਪ੍ਰਸੰਨ ਹੁੰਦੇ ਨੇ, ਜੇ ਸਾਢ ਸਤੀ ਆ ਜਾਵੇ ਜਾਂ ਢਾਈਆ ਚੱਲਦਾ ਉੱਤੇ ਹੈ ਨਾ।
ਹੁਣ ਤੂੰ ਕਿਸੇ ਨੂੰ ਸਿੰਪਲ ਓਦਾਂ ਕਹਿ ਦੇ, ਕਿਸੇ ਨੇ ਦਸ ਰੁਪਈਏ ਧਰ ਕੇ ਮੱਥਾ ਨਹੀਂ ਟੇਕਣਾ, ਸਮਝਦਾ? ਕਿਸੇ ਨੂੰ ਡਰਾ ਕੇ ਕਹੇਗਾ ਅਗਲਾ ਸੌ ਰੱਖੂ ਵੀ ਪੰਡਤ ਜੀ ਸਾਡਾ ਹੱਲ ਕਰੋ।
ਹਾਂ, ਪਰ ਸ਼ਨੀ ਮਹਾਰਾਜ ਦੇ ਉਲਟ ਨੇ ਕਿ ਨਾ, ਉਹ ਡਰਾਉਣ ਵਾਲੇ ਨੂੰ ਤਾਂ ਬਖਸ਼ਦੇ ਹੀ ਨੀਗੇ।
ਉਹ ਯਾਰ ਬਖਸ਼ਣਾ ਬਖਸ਼ਾਉਣਾ ਅੱਜ ਕੱਲ ਕੋਈ ਨਹੀਂ ਦੇਖਦਾ, ਤੈਨੂੰ ਪਤਾ ਕਾਲ ਚੱਕਰ ਹੈਗਾ। ਅਗਲਾ ਕਹਿੰਦਾ ਜੇ ਕੰਮ ਬਣ ਜਿੱਦਾਂ ਬਣਦਾ ਓਦਾਂ ਮੇਰਾ ਕੰਮ ਹੋਣਾ ਚਾਹੀਦਾ।
ਇਹ ਗੱਲ ਸੱਚ ਆ ਬਾਈ।
ਕਿੱਡੇ ਕਿੱਡੇ ਬੈਠੇ ਨੇ ਹੁਣ ਆ ਪਿੱਛੇ ਵੀਡੀਓ ਕਿੰਨੀਆਂ ਵਾਇਰਲ ਹੋਈਆਂ ਨੇ ਕਈ ਮੰਦਰਾਂ ਦੀਆਂ, ਜਦ ਉਹਨਾਂ ਦੀ ਅਕਾਊਂਟਿੰਗ ਚੱਲਦੀ ਹੈ, ਗਿਣਤੀ ਚੱਲਦੀ ਹੈ, ਕੋਈ ਗੱਦੀ ਚੱਕ ਕੇ ਪਿੱਛੇ ਲਕੋ ਲੈਂਦਾ, ਕੋਈ ਗੱਦੀ ਚੱਕ ਕੇ ਕਿਸੇ ਨੂੰ ਨਾਲ ਦੇ ਨੂੰ ਫੜਾ ਕੇ ਇਧਰੋਂ ਗਾਇਬ ਕਰ ਦਿੰਦਾ, ਕੋਈ ਉਧਰੋਂ ਗਾਇਬ ਕਰ ਦਿੰਦਾ।
ਹਾਂਜੀ,
ਉਹਨਾਂ ਨੂੰ ਯਾਦ ਨਹੀਂ ਹੈਗਾ ਵੀ ਇਹ ਦੇਣਾ ਅਸੀਂ ਕਿਤੇ।
ਉਹੀ ਪਾਪ ਨਹੀਂ ਬਾਈ, ਉਹ ਫਿਰ ਉਹੀ ਗੱਲ ਆ ਕਿ ਨਾ ਪਰਦਾ ਰੱਖਦੇ ਨੇ ਰੱਬ ਵੀ ਦੇਖਦਾ ਨੀ ਸਾਨੂੰ, ਉਹੀ ਗਲਤ ਪਾਸੇ ਪੈਂਦਾ ਜਿਹਨੂੰ ਇਹ ਪਤਾ ਹੀ ਨੀ ਗਾ ਵੀ ਮੈਂ ਕੀ ਕਰ ਰਿਹਾ, ਵੀ ਕੀ ਮੈਂ ਇਕੱਲਾ ਦੇਖ ਰਿਹਾ ਕਿ ਮੈਨੂੰ ਅਹ, ਪਰਮਾਤਮਾ ਦੀ ਖਿਲਕਤ ਦੇਖ ਰਹੀ ਹੈ।
ਚਲੋ ਡਰ ਤਾਂ ਚਾਹੀਦਾ ਹੀ ਆ। ਹੁਣ ਅਗਲਾ ਵੀ ਤਾਂ ਗੇਟ ਮੂਹਰੇ ਊਈਂ ਬੋਰਡ ਲਾ ਦਿੰਦਾ, ਘਰ ਮੇ ਖੂਨਖਾਰ ਕੁੱਤੇ ਆ ਜੀ ਬਚਾ ਕੇ ਰਹੋ। ਅਗਲਾ ਬੈਲ ਮਾਰਨ ਲੱਗਿਆ ਵੀ ਦੇਖਦਾ ਵੀ ਕਿਤੇ ਕੁੱਤਾ ਨਾ ਆ ਜਾਵੇ, ਚਾਹੇ ਨਾ ਹੀ ਹੋਵੇ।
ਨਹੀਂ ਪਿੰਦਰਾ, ਉਹ ਤੇਰੀ ਮੈਂ ਗੱਲ ਮੰਨਦਾ, ਉਹ ਦੁਨੀਆ, ਮੈਂ ਮੇਨ ਸ਼ਨੀ ਦੇਵ ਦੀ ਗੱਲ ਕਰਦਾ।
ਨਹੀਂ ਤੈਨੂੰ ਮੈਂ ਦੁਨੀਆਦਾਰੀ ਦੀ ਗੱਲ ਕਰਦਾ, ਮੈਂ ਤਾਂ ਦੁਨੀਆਦਾਰੀ ਵਾਲੀ ਗੱਲ ਕਰਦਾ।
ਉਹ ਸੱਚ ਆ ਉਹਨੂੰ ਨਹੀਂ, ਉਹ ਤੇਰੀ ਸੱਚ ਆ, ਉਹ ਆਪਾਂ ਤੇਰੀ ਫੁੱਲ ਚੜਾਉਂਦੇ ਆ ਹਨਾ, ਵੀ ਇਹ ਸੱਚ ਆ ਵੀ ਦੁਨੀਆਦਾਰੀ ਹੈ ਹੀ ਦੁਨੀਆਦਾਰੀ ਆ, ਕੱਲੀ ਦੁਨੀਆ ਥੋੜੋ ਆ।
ਨਹੀਂ ਮੈਂ ਮੈਂ ਇਹੀ ਗੱਲ ਦੇਖੀ ਹੈ, ਜੇ ਬੰਦਾ ਕਿਸੇ ਦੇ ਕੋਈ ਕਰਨ ਗਿਆ ਵੀ ਹੋਵੇ ਨਾ, ਲੜਨਾ ਜਾਂ ਐ ਕਰਨਾ, ਉੱਥੇ ਲਿਖਿਆ ਹੋਵੇ ਆਪ ਸੀਸੀਟੀਵੀ ਕੈਮਰੇ ਕੀ ਨਿਗਰਾਨੀ ਮੇ ਹੈ, ਅਗਲਾ ਦੇਖੀ ਜਾਂਦਾ ਵੀ ਕੈਮਰਾ ਕਿੱਥੇ ਲੱਗਿਆ ਹੋਇਆ, ਉਹ ਭੁੱਲ ਹੀ ਜਾਂਦਾ ਗੱਲ।
ਹੂੰ। <laughs> ਚਾਹੇ ਨਾ ਵੀ ਹੋਵੇ, ਡਰੇ ਇੰਨਾ ਹੁੰਦਾ ਤੇਰਾ ਕਹਿਣਾ।
ਹਾਂ ਬਈ ਇਹ ਰੱਬ ਦਾ ਖੌਫ ਮੰਨਣ ਵਾਲੇ ਹੈ ਨੀ ਲੋਕ। ਉਹ ਜਿਵੇਂ ਕਹਿੰਦੇ ਇਹ ਜੱਗ ਬਿਠਾ ਅਗਲਾ ਕਿਹਨੇ ਡਿੱਠਾ, ਵੀ ਅੱਗੇ ਕਿਹਨੇ ਦੇਖਿਆ, ਜਾਂ ਜਾਵਾਂਗੇ ਜਾਂ ਦੇਖੀ ਜਾਊ, ਵੀ ਹੁਣ ਤਾਂ ਨਜ਼ਾਰੇ ਚ ਆ, ਬਸ ਆਹ ਚੀਜ਼ ਹੈ।
ਹੂੰ। ਸੱਚ ਆ ਬਾਈ, ਸੱਚ ਆ, ਇਹ ਸੱਚ ਆ, ਅਟਲ ਸੱਚ ਆ।
ਹਾਂ ਇਹ
ਜਿਹਨੇ ਸ਼ਨੀ ਦੇਵ ਦੀ ਆਰਾਧਨਾ ਕਰੀ ਆ ਬਾਈ, ਉਹਨੂੰ ਪਤਾ। ਮੈਂ ਤਾਂ ਇਹ ਮੰਨਦਾ ਕਿਸੇ ਦੀ ਵੀ, ਕਿਸੇ ਧਰਮ ਦੀ, ਚਾਰੇ ਧਰਮਾਂ 'ਚ ਉਹਨੇ ਕਰਿਆ, ਚਾਹੇ ਮਿੱਟੀ ਦਾ ਕਰਿਆ, ਉਹਨੂੰ ਉਹਦਾ ਫਲ ਮਿਲਿਆ।
ਹੂੰ।